ਬੇਟਾ, ਮੈਨੂੰ ਤਾਂ ਕੁਝ ਮੰਗਣਾ ਨਹੀਂ ਆਉਂਦਾ, ਤੁਸੀਂ ਮੇਰੇ ਨਾਲ ਚੱਲੋ ਕਲਗੀਆਂ ਵਾਲੇ ਦੇ ਚਰਨਾਂ ਵਿੱਚ, ਤੁਸੀਂ ਆਪੇ ਹੀ ਮੰਗ ਮੰਗ ਲਿਓ, ਤੁਸੀਂ ਆਪੇ ਹੀ ਮੰਗ ਮੰਗ ਲਿਓ, ਸਾਨੂੰ ਤਾਂ ਮੰਗਣਾ ਨਹੀਂ ਆਉਣਾ। ਤੁਸੀਂ ਤਾਂ ਇੱਥੇ ਬੈਠੀ ਅੱਖਾਂ ਦੇ ਵਿੱਚ ਵੈਰਾਗ ਦਾ ਜਲ ਭਰ ਗਿਆ। ਜਦੋਂ ਸਤਿਗੁਰਾਂ ਕੋਲ ਬੈਠੇ ਹੋਵੋਗੇ, ਕਿਆ ਆਨੰਦ ਵਰਤੇਗਾ। ਬੇਟੀ ਨੂੰ ਨਾਲ ਲੈ ਕੇ ਭਾਈ ਰੂਪ ਸਿੰਘ ਕਲਗੀਆਂ ਵਾਲੇ ਦੇ ਦਰਬਾਰ 'ਚ ਪਹੁੰਚ ਗਏ। ਬੇਟੀ ਜਾ ਕੇ ਕਲਗੀਆਂ ਵਾਲੇ ਨੂੰ ਕਹਿੰਦੀ, ਮਹਾਰਾਜ, ਤੇਰੇ ਚਰਨਾਂ 'ਚ ਬੇਨਤੀ ਹੈ, ਦਾਤਾ ਰੱਖ ਚਰਨਾਂ ਦੇ ਨਾਲ, ਚਰਨਾਂ ਦੀ ਮੌਜ ਬੜੀ।
ਉਹ ਰਾਜੇ ਕੋਲੇ ਇੱਕ ਬੁੱਕ ਹੀ ਰਹਿ ਗਿਆ ਏ। ਤੇ ਫਿਰ ਮਹਾਤਮਾ ਕੋਲੇ ਕਹਿੰਦਾ, ਸੰਤ ਜੀ, ਤੇ ਜਿਹੜਾ ਆਹ ਇੱਕ ਬੁੱਕ ਰਹਿ ਗਿਆ ਏ, ਇਹਦਾ ਕੀ ਹੋਏਗਾ?
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਅਕਸ਼ ਹੈ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿ ਮਨ ਵਸਿਆ, ਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੇ ਸਾਚਾ।
ਨਾਮ ਮੇਰਾ ਆਧਾਰੋ, ਤੇਰਾ ਜਿਨ ਤਾਂ ਸਭ ਗਵਾਈਆਂ।
ਸਾਧ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਾਨੂੰ ਜ਼ਾਲਮਾ ਆਨੰਦ ਬੜਾ ਆਇਆ, ਉਹ ਚੜ੍ਹ ਕੇ ਚਰਖੜੀ ਤੇ। ਸਾਨੂੰ ਜ਼ਾਲਮਾ ਆਨੰਦ ਬੜਾ ਆਇਆ ਜੀ, ਆਨੰਦ ਬੜਾ, ਆਨੰਦ ਬੜਾ ਆਇਆ, ਚੜ੍ਹ ਕੇ ਚਰਖੜੀ ਤੇ।
ਸਾਨੂੰ ਜ਼ਾਲਮਾ ਆਨੰਦ ਬੜਾ ਆਇਆ, ਚੜ੍ਹ ਕੇ ਚਰਖੜੀ ਤੇ। ਸਾਨੂੰ ਜ਼ਾਲਮਾ ਆਨੰਦ ਬੜਾ ਆਇਆ, ਚੜ੍ਹ ਕੇ ਚਰਖੜੀ ਤੇ। ਸਾਨੂੰ ਜ਼ਾਲਮਾ ਆਨੰਦ ਬੜਾ ਆਇਆ, ਚੜ੍ਹ ਕੇ ਚਰਖੜੀ ਤੇ। ਸਾਨੂੰ ਜ਼ਾਲਮਾ ਆਨੰਦ ਬੜਾ ਆਇਆ, ਚੜ੍ਹ ਕੇ ਚਰਖੜੀ ਤੇ।
ਜ਼ਾਲਮਾ ਆਨੰਦ ਬੜਾ ਆਨੰਦ ਬੜਾ, ਆਨੰਦ ਬੜਾ ਆ ਚੜ ਕੇ ਚਰਖੜੀ ਤੇ।
ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵਿਸਾਖੀ ਦਾ ਇਤਿਹਾਸ ਦੁਨੀਆ ਤੋਂ ਵੱਖਰਾ ਇਤਿਹਾਸ ਸਾਜਿਆ ਤੇ ਸਾਜ ਕੇ ਸਤਿਗੁਰੂ ਜੀ ਨੇ ਆਖਿਆ, ਖਾਲਸਾ ਸਾਜਨਾ ਦਿਵਸ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਾਬੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਤੇ ਖਾਲਸਾ ਸਾਜਨ ਦਿਵਸ ਜਦੋਂ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈਂਦੇ ਆ, ਫਿਰ ਕੀ ਹੁੰਦਾ? ਮੈਂ ਹੁਣ ਜਿਹੜੀ ਗੱਲ ਤੁਹਾਨੂੰ ਸਮਝਾਉਣ ਲੱਗਿਆ ਵੀ ਖੰਡੇ ਬਾਟੇ ਦੀ ਸ਼ਕਤੀ ਆਏਗੀ, ਆਏਗੀ ਤਾਂ ਜੇ ਖੰਡੇ ਬਾਟੇ ਦੀਆਂ ਅੰਮ੍ਰਿਤ ਛਕ ਕੇ ਸਤਿਗੁਰੂ ਦੀਆਂ ਗੱਲਾਂ ਤੇ ਅਮਲ ਕਰਾਂਗੇ।
ਕਹਿ ਗਏ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਉਹ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ। ਉਹ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਉਹ ਕਹਿ ਗਏ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸੱਚਾ ਨਾਮ ਮੇਰਾ, ਸੱਚ ਨਾਮ ਆਧਾਰ ਮੇਰਾ। ਜਨ ਭੁੱਖਾਂ ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਨ ਇੱਛਾ ਸਭ ਪੁਜਾਈਆਂ। ਉਹ ਕਹਿ ਗਏ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸੱਚਾ ਨਾਮ ਮੇਰਾ ਆਧਾਰੋ ਵਾਜੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
15 ਮਿੰਟ ਆਪਣੇ ਕੋਲੇ ਹੈਗੇ ਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੀ ਮਾਫੀ ਮੰਗਦੇ ਆ, ਕਿਉਂਕਿ ਮਹਾਰਾਜ ਆ ਪਦਵੀਆਂ ਤੁਹਾਡੀਆਂ ਹੀ ਦਿੱਤੀਆਂ। ਅਕਾਲ ਤਖਤ ਸਾਹਿਬ ਵੀ ਤੁਹਾਡਾ ਹੀ ਬਣਾਇਆ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਉਹ ਤੁਹਾਡੀ ਰਹਿਨੁਮਾਈ ਹੇਠ ਹੀ ਚੱਲ ਰਿਹਾ। ਸਾਡੇ ਦਰਮਿਆਨ ਬਾਬਾ ਬਲਦੇਵ ਸਿੰਘ ਜੀ ਜੋਗੇਵਾਲਾ ਸਾਹਿਬ, ਉਹ ਮਹਾਂਪੁਰਸ਼ ਦੋਨੋਂ ਦਿਨ ਹੀ, ਤਿੰਨੋਂ ਦਿਨ ਹੀ ਹਾਜ਼ਰੀ ਭਰਦੇ ਰਹੇ ਆ, ਉਹਨਾਂ ਦਾ ਬਹੁਤ ਧੰਨਵਾਦ। ਅੱਜ ਵੀ ਆਏ ਆ। ਬਾਬਾ ਗੁਰਸੇਵਕ ਸਿੰਘ ਜੀ ਆਪਣੇ ਨਗਰ ਦੇ ਸਾਧੂ ਆ, ਉਹ ਵੀ ਆਏ ਆ, ਉਹਨਾਂ ਦਾ ਵੀ ਜੀ ਆਇਆਂ। ਹੁਣ ਮੈਂ ਬੇਨਤੀ ਕਰੂੰਗਾ, ਜਿਨ੍ਹਾਂ ਨੇ ਕੇਸ ਸੰਭਾਲ ਮੁਕਾਬਲਿਆਂ ਵਿੱਚ ਬੱਚਿਆਂ ਨੇ ਹਿੱਸਾ ਲਿਆ, ਉਹ ਆ ਇੱਥੇ ਸਟੇਜ ਤੇ ਆ ਜਾਣ, ਉਹਨਾਂ ਨੂੰ ਇਨਾਮ ਦਿੱਤਾ ਜਾਊਗਾ। ਸੋ ਬੱਚਿਆਂ ਨੂੰ ਬੇਨਤੀ ਆ ਵੀ ਜਿਨ੍ਹਾਂ ਨੇ ਕੇਸ ਸੰਭਾਲ ਮੁਕਾਬਲਿਆਂ 'ਚ ਹਿੱਸਾ ਲਿਆ, ਉਹ ਇੱਥੇ ਸਟੇਜ ਤੇ ਆ ਜਾਣ ਤੇ ਆਪਣਾ ਇਨਾਮ ਪ੍ਰਾਪਤ ਕਰਨ ਦੀ ਖੇਚਲਾ ਕਰਨ ਜੀ। ਜਿਹਦੇ ਵਿੱਚ ਫਤਿਹਵੀਰ ਸਿੰਘ ਹੈ ਬੱਚਾ, 48 ਇੰਚ ਕੇਸ ਉਹਨੇ, ਉਹਦੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਉਹਦੇ ਤੇ, 48 ਇੰਚ ਕੇਸ ਸੰਭਾਲੇ ਆ, ਉਹ ਪਹਿਲੇ ਨੰਬਰ ਤੇ ਆਇਆ ਬੱਚਾ, ਦਾਤੇ ਵਾਲੇ ਤੋਂ ਆ। ਉਹਦੇ ਬੋਲੇ ਸੋ ਨਿਹਾਲ। ਦੂਜਾ ਨਾਮ ਦਿਲਪ੍ਰੀਤ ਸਿੰਘ, ਇਹ ਉਮਰੀਆਣਾ ਪਿੰਡ ਤੋਂ, ਆਪਣੇ ਗਵਾਂਢੀ ਪਿੰਡ ਹੈ। ਉਹਦੇ 45 ਇੰਚ ਕੇਸ, 45 ਇੰਚ ਕੇਸ ਪਾਤਸ਼ਾਹ ਦੀ ਬਖਸ਼ਿਸ਼ ਆ ਉਹਦੇ ਤੇ, ਉਹਨੂੰ ਵੀ ਮੁਬਾਰਕਾਂ। ਤੀਜੇ ਨੰਬਰ ਤੇ Prince Singh, 39 inch case, 39 inch case, ਇਹ ਵੀ ਪਿੰਡ ਉਮਰੀਆਣੇ ਤੋਂ, ਉਹ ਇਨਾਮ ਪ੍ਰਾਪਤ ਕਰ ਲੈਣ। ਇੱਕ ਗੁਰਮਲਾਪ ਸਿੰਘ, ਉਹ ਆਪਣੇ ਨਗਰ ਤੋਂ ਆ, ਗੁਰਮਲਾਪ ਸਿੰਘ, ਉਹਦੇ 34 ਇੰਚ ਕੇਸ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਨਾਲ ਉਹਨੂੰ ਪ੍ਰਾਪਤ ਹੋਏ ਆ, ਉਹਨੂੰ ਵੀ ਮੁਬਾਰਕਾਂ, ਗੁਰਮਲਾਪ ਸਿੰਘ। ਅਰਸ਼ਦੀਪ ਸਿੰਘ, 34 ਇੰਚ ਕੇਸ ਪਾਤਸ਼ਾਹ ਨੇ ਉਹਨੂੰ ਦਿੱਤੇ ਆ, 34 ਇੰਚ, ਪਿੰਡ ਚੂਹੜ ਚੱਕ ਤੋਂ ਹੀ ਅਰਸ਼ਦੀਪ ਸਿੰਘ, ਉਹ ਵੀ ਆਪਣਾ ਇਨਾਮ ਪ੍ਰਾਪਤ ਕਰ ਲੈਣ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਨਵਾਜਿਆ, ਅਸ਼ੀਰਵਾਦ ਦਿੱਤਾ। ਇੱਕ ਹੋਰ ਬੇਨਤੀ ਹੈ, ਜਿਹੜੇ ਅੱਜ ਗੁਰੂ ਪ੍ਰਾਣੀ ਗੁਰੂ ਕੇ ਜਹਾਜ਼ੇ ਚੜ੍ਹੇ ਆ, ਅੰਮ੍ਰਿਤ ਛਕਿਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। 13 ਪ੍ਰਾਣੀ ਗੁਰੂ ਕੇ ਜਹਾਜ਼ੇ ਚੜ੍ਹੇ ਆ, 13। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹਨਾਂ ਨੂੰ ਵੀ ਮੁਬਾਰਕਾਂ ਬਈ ਅੰਮ੍ਰਿਤ ਛਕਿਆ, ਹੁਣ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਇਦਾਂ ਜੀਵਨ ਬਣਾ ਕੇ ਰੱਖਣਾ। ਇੱਕ ਅੰਮ੍ਰਿਤ ਤੁਸੀਂ ਪੰਜਾਂ ਪਿਆਰਿਆਂ ਰਾਹੀਂ ਪੀਤਾ, ਇੱਕ ਅੰਮ੍ਰਿਤ ਅੰਦਰੋਂ ਪੈਦਾ ਕਰਨਾ।
ਫੇਰ ਗੱਲ ਬਣਨੀ ਹੈ। ਜਿਵੇਂ ਬਾਹਰੀ ਨਲਕੇ 'ਚ ਪਾਣੀ ਪਾਇਆ ਜਾਂਦਾ, ਫੇਰ ਉਹ ਅੰਦਰੋਂ ਨਿਕਲ ਆਉਂਦਾ। ਇਦਾਂ ਹੀ ਤੁਸੀਂ ਬਾਣੀ ਪੜ੍ਹ ਕੇ ਸ਼ਬਦ ਦੀ ਆਰਾਧਨਾ ਨਾਮ ਦੀ ਕਰ ਕਰਕੇ ਇੱਕ ਅੰਦਰੋਂ ਅੰਮ੍ਰਿਤ ਪੈਦਾ ਕਰਨਾ। ਹੋਈਆਂ ਭੁੱਲਾਂ ਦੀ ਮਾਫੀ।